ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਵੀਰ ਜੀ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦਲਜੀਤ ਸਿੰਘ ਜਵੰਦਾ।
ਇਹ ਕਿੱਥੋਂ ਆਏ ਜੀ?
ਹਲਕਾ ਪੱਟੀ ਤੋਂ।
ਤੇ ਅੱਜ ਤੁਸੀਂ ਜੱਲੂਪੁਰ ਖੇੜਾ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਨੂੰ ਲੈ ਕੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰਾਂ ਹੋਊਗਾ ਕਿ ਹਲਕਾ ਖਡੂਰ ਸਾਹਿਬ ਜੋ ਪਿਛਲੇ ਸਾਰੇ ਰਿਕਾਰਡ ਤੋੜ ਦੂਗਾ। ਭਾਈ ਅੰਮ੍ਰਿਤਪਾਲ ਸਿੰਘ ਜਿਨੇ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਸਿੱਖੀ ਦੇ ਨਾਲ ਜੋੜਿਆ, ਅਨੰਦਪੁਰ ਸਾਹਿਬ ਵੱਲ ਨੂੰ ਮੁੱਖ ਕੀਤਾ, ਪਰ ਇਹਨਾਂ ਲਾਹਨਤੀ ਸਰਕਾਰਾਂ ਨੂੰ ਉਹ ਚੀਜ਼ ਚੰਗੀ ਨਹੀਂ ਲੱਗੀ। ਵੇਖੋ, ਆਪਾਂ ਬੇਨਤੀ ਕਰਦਾ ਮੈਂ ਪੂਰੇ ਖਡੂਰ ਸਾਹਿਬ ਹਲਕਾ ਵਾਸੀਆਂ ਨੂੰ, ਇਹ ਸਾਡੀ ਪੱਗ ਦਾ ਸਵਾਲ ਹੈ, ਸਾਡੀ ਇੱਜ਼ਤ ਦਾ ਸਵਾਲ, ਸਾਡੀ ਅਣਖ ਦਾ ਸਵਾਲ ਹੈ। ਸਾਡੀ ਪੱਗ ਜਿਹੜੀ ਆ ਸਰਕਾਰਾਂ ਨੇ ਡਿਬਰੂਗੜ੍ਹ ਖੜੀ ਆ ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਗਿਣਤੀ ਦੇ ਵਿੱਚ ਜਿਤਾ ਕੇ ਤੇ ਆਪਣੀ ਪੱਗ ਵਾਪਸ ਪੰਜਾਬ ਖਡੂਰ ਸਾਹਿਬ ਲੈ ਕੇ ਆਉਣੀ ਆ ਤੇ ਇਹ ਸਾਡੀ ਜ਼ਮੀਰ ਦਾ ਮਸਲਾ। ਵੇਖੋ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਇਹ ਨਹੀਂ ਕਹਿੰਦੇ ਕਿਸੇ ਹੋਰ ਦੀ ਕੁਰਬਾਨੀ ਨਹੀਂ ਆ, ਕੁਰਬਾਨੀ ਬਾਕੀਆਂ ਦੀ ਵੀ ਆ, ਪਰ ਜੇ ਉਹਨਾਂ ਲੋਕਾਂ ਦੀ ਕੁਰਬਾਨੀ ਆ ਤੇ ਕੌਮ ਨੇ ਉਹਨਾਂ ਨੂੰ ਵੋਟਾਂ ਪਾ ਕੇ ਤੇ ਬਥੇਰੀ ਵਾਰ ਨੁਮਾਇੰਦਗੀ ਦਿੱਤੀ ਆ। ਪਰ ਹੁਣ ਸਮਾਂ ਆ ਵੀ ਯਾਰ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਪੰਥਕ ਸਾਡੇ ਲੀਡਰ ਆ ਵੀ ਭਾਈ ਸਾਹਿਬ, ਇੱਥੋਂ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਮੀਦਵਾਰ ਜਿਹੜਾ ਵਾ ਉਹ ਆਪਾਂ ਮੰਨੀਏ ਤੇ ਆਪਾਂ ਆਪਣੀ ਉਮੀਦਵਾਰੀ ਵਾਪਸ ਲੈ ਕੇ ਤੇ ਹਮੇਸ਼ਾ ਲਈ ਆਪਾਂ ਜੱਸ ਖੱਟੀਏ, ਤਾਂ ਕਿ ਆਪਾਂ ਕੌਮ ਨੂੰ ਮੂੰਹ ਵਿਖਾਉਣ ਜੋਗੇ ਰਹਿ ਜਾਈਏ ਕਿ ਅਸੀਂ ਪੰਥਕ ਆ ਤੇ ਪੰਥਕ ਚਿਹਰਾ ਸਾਡਾ ਤਾਂ ਹੀ ਸਾਬਤ ਹੋਊਗਾ ਜੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਪਦੀ ਉਮੀਦਵਾਰੀ ਵਾਪਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਗਿਣਤੀ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ। ਬਾਕੀ ਤੇ ਸਾਨੂੰ ਪਤਾ ਹੀ ਹੈ ਵੀ ਸਾਡੀਆਂ ਸਰਕਾਰਾਂ ਜਿਨ੍ਹਾਂ ਨੇ 84 ਦੇ ਵਿੱਚ ਅਟੈਕ ਕੀਤੇ, 84 ਦੇ ਵਿੱਚ ਸਾਡੇ ਨਾਲ ਕੀ ਹੋਇਆ, ਉਹ ਸਾਰੀਆਂ ਚੀਜ਼ਾਂ ਨੂੰ ਇਹ ਸਮਝਣ ਦੀ ਲੋੜ ਆ। ਅੱਜ ਕੌਮ ਨੂੰ ਹਰ ਚੀਜ਼ ਨੂੰ ਸਮਝਣ ਦੀ ਲੋੜ ਆ, ਨੌਜਵਾਨਾਂ ਨੂੰ ਸਮਝਣ ਦੀ ਲੋੜ ਆ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਚੀਜ਼ਾਂ 'ਚ, ਪਾਰਟੀ ਬਾਜ਼ੀਆਂ 'ਚੋਂ ਉੱਪਰ ਉੱਠ ਕੇ ਲੋਕਾਂ ਨੂੰ ਵੋਟਾਂ ਪਹਿਲਾਂ ਵੀ ਆਪਾਂ ਪਾਉਂਦੇ ਆਏ ਹਾਂ, ਲੀਡਰਾਂ ਨੂੰ ਗਾਂਹ ਵੀ ਪਾਉਣੀਆਂ ਸਾਰਿਆਂ ਨੇ, ਪਰ ਇਸ ਵਾਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਕਿ ਜਿਹੜੇ ਸਾਡੇ ਨਾਲ ਧੱਕਾ ਕਰਨ ਵਾਲੇ ਆ ਉਹਨਾਂ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਆਵਾਜ਼ ਚੁੱਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।